ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਘਰੇਲੂ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਵਧੀਆ ਡਿਜ਼ਾਈਨ ਸੌਖਾ ਬਣਾਵਾਂਗੇ, ਬਿਗਨਰ ਵੀ ਆਸਾਨੀ ਨਾਲ ਬਣਾ ਸਕਦੇ ਆ। ਇਹ ਤੁਸੀਂ 3 + 3 + 2 ਦੇ ਹਿਸਾਬ ਨਾਲ ਕੁੰਡੇ ਪਾਉਣੇ ਆ। ਤੁਸੀਂ ਕੋਈ ਵੀ ਬਾਰਡਰ ਬਣਾ ਲਓ, ਬਾਰਡਰ ਤੋਂ ਬਾਅਦ ਪਹਿਲੀ ਸਿਲਾਈ ਹੈ ਇਹ। ਪਹਿਲਾ ਕੁੰਡਾ ਤੁਸੀਂ ਬੁਣਨਾ ਤਾਂ ਬੁਣ ਸਕਦੇ ਹੋ, ਨਹੀਂ ਸਲਿੱਪ ਕਰ ਲਓ। ਪਹਿਲੀ ਸਿਲਾਈ ਆਪਾਂ ਸਾਰੀ ਸਿਲਾਈ ਸਿੱਧੀ ਬਣਾ ਲਾਂਗੇ। ਡਿਜ਼ਾਈਨ ਬਹੁਤ ਹੀ ਸੌਖਾ, ਕੋਈ ਵੀ ਬਣਾ ਸਕਦਾ ਆਸਾਨੀ ਨਾਲ। ਪਹਿਲੀ ਸਿਲਾਈ ਆਪਾਂ ਸਿੱਧੀ ਬਣਾ ਲਈ, ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਸਾਰੀ ਆਪਾਂ ਪੁੱਠੀ ਬਣਾ ਲਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਦੂਸਰੀ ਸਿਲਾਈ ਵੀ ਆਪਾਂ ਬਣਾ ਲਈ ਸਾਰੀ। ਹੁਣ ਆਪਣੀ ਤੀਸਰੀ ਸਿਲਾਈ ਆ ਗਈ, ਰਾਈਟ ਸਾਈਡ ਆ ਇਹ। ਜੇ ਤੁਸੀਂ ਗੈਪ ਵੱਧ ਰੱਖਣਾ ਤਾਂ ਚਾਰ ਸਿਲਾਈਆਂ ਬਣਾ ਸਕਦੇ ਹੋ, ਦੋ ਸਿੱਧੀਆਂ ਦੋ ਪੁੱਠੀਆਂ। ਹੁਣ ਆਪਾਂ ਦੋ ਬਣਾਈਆਂ ਇਹ। ਪਹਿਲਾ ਕੁੰਡਾ ਆਪਾਂ ਸਿੱਧਾ ਸਲਿੱਪ ਕਰ ਲਾਂਗੇ, ਧਾਗਾ ਆਪਣੇ ਵੱਲ ਕਰਕੇ ਇਹ ਕੁੰਡੇ ਨੂੰ ਆਪਾਂ ਪੁੱਠਾ ਬੁਣ ਲਾਂਗੇ। ਫਿਰ ਇਹਨੂੰ ਲੂਜ਼ ਰੱਖਣਾ ਸੱਜੇ ਹੱਥ ਵਾਲੇ ਕੁੰਡੇ ਨੂੰ, ਖੱਬੇ ਵਾਲੇ ਨੂੰ ਉਤਾਰਨਾ ਨਹੀਂ, ਸਿਲਾਈ 'ਚ ਹੀ ਰੱਖਣਾ। ਫਿਰ ਆਪਾਂ ਇਹਨਾਂ ਦੋਨਾਂ ਕੁੰਡਿਆਂ ਨੂੰ ਇਕੱਠੇ ਬੁਣਾਂਗੇ। ਫਿਰ ਇਹ ਦੂਸਰਾ ਜਿਹੜਾ ਸੱਜੇ ਹੱਥ ਵਾਲੇ ਨੂੰ ਲੂਜ਼ ਰੱਖਣਾ, ਖੱਬੇ ਹੱਥ ਵਾਲੇ ਨੂੰ ਉਤਾਰਨਾ ਨਹੀਂ ਦੋਨਾਂ ਨੂੰ। ਹੁਣ ਇਹਨਾਂ ਨੂੰ ਇੱਕ ਹੋਰ ਲੈ ਲੈਣਾ, ਤਿੰਨਾਂ ਨੂੰ ਇਕੱਠਿਆਂ ਨੂੰ ਬੁਣਨਾ। ਤਿੰਨ ਕੁੰਡੇ ਬਣ ਗਏ ਇਹ। ਹੁਣ ਇਹਨਾਂ ਨੂੰ ਖੱਬੇ ਹੱਥ ਵਾਲਿਆਂ ਤਿੰਨਾਂ ਨੂੰ ਉਤਾਰ ਦਿਓ, ਨਾ ਕੁੰਡੇ ਘਟੇ ਨਾ ਵਧੇ। ਹੁਣ ਪਹਿਲਾ ਕੁੰਡਾ ਬੁਣ ਲੈਣਾ ਆਪਾਂ, ਫਿਰ ਇਹਨੂੰ ਲੂਜ਼ ਰੱਖਣਾ, ਖੱਬੇ ਹੱਥ ਵਾਲੇ ਨੂੰ ਉਤਾਰਨਾ ਨਹੀਂ। ਫਿਰ ਪਹਿਲੇ ਨੂੰ ਤੇ ਦੂਸਰੇ ਨੂੰ ਇਕੱਠਿਆਂ ਨੂੰ ਬੁਣਨਾ। ਫਿਰ ਇਹਨੂੰ ਲੂਜ਼ ਰੱਖਣਾ ਸੱਜੇ ਹੱਥ ਵਾਲੇ ਨੂੰ, ਖੱਬੇ ਵਾਲੇ ਨੂੰ ਦੋਨਾਂ ਨੂੰ ਉਤਾਰਨਾ ਨਹੀਂ। ਹੁਣ ਆਪਾਂ ਨੂੰ ਦੋ ਤੀਜੇ ਨੂੰ ਤਿੰਨਾਂ ਨੂੰ ਇਕੱਠਿਆਂ ਨੂੰ ਬੁਣਾਂਗੇ।
ਤਿੰਨ ਕੁੰਡੇ ਬਣ ਗਏ ਇਹ। ਹੁਣ ਇਹਨਾਂ ਤਿੰਨਾਂ ਨੂੰ ਉਤਾਰ ਦਿਓ ਸਿਲਾਈ ਤੋਂ। ਫਿਰ ਪਹਿਲਾ ਕੁੰਡਾ ਬੁਣਾਂਗੇ, ਫਿਰ ਦੋਨਾਂ ਨੂੰ ਇਕੱਠਿਆਂ ਨੂੰ ਬੁਣਾਂਗੇ। ਲੂਜ਼ ਰੱਖਣਾ ਸੱਜੇ ਹੱਥ ਵਾਲੀ ਸਿਲਾਈ ਵਾਲੇ ਨੂੰ, ਇਹਨਾਂ ਨੂੰ ਉਤਾਰਨਾ ਨਹੀਂ ਸਿਲਾਈ ਤੋਂ ਦੋਨਾਂ ਨੂੰ। ਫਿਰ ਤਿੰਨਾਂ ਨੂੰ ਇਕੱਠਿਆਂ ਨੂੰ ਬੁਣਨਾ। ਤਿੰਨ ਕੁੰਡੇ ਬਣ ਗਏ ਇਹ। ਹੁਣ ਇਹਨਾਂ ਤਿੰਨਾਂ ਨੂੰ ਖੱਬੇ ਹੱਥ ਵਾਲੇ ਨੂੰ ਉਤਾਰ ਦਿਓ ਸਿਲਾਈ ਤੋਂ। ਹੁਣ ਫੇਰ ਇੱਕ ਕੁੰਡਾ ਬੁਣਨਾ, ਫਿਰ ਦੋ ਇਕੱਠੇ ਬੁਣਨੇ ਆ, ਇਹ ਉਤਾਰਨੇ ਨਹੀਂ ਦੋਨਾਂ ਨੂੰ। ਫਿਰ ਤਿੰਨ ਇਕੱਠੇ ਬੁਣਨੇ ਆ। ਇਸ ਤਰ੍ਹਾਂ ਹੀ ਸਾਰੀ ਸਿਲਾਈ ਬਣਾਉਣੀ ਹੈ। ਬਹੁਤ ਹੀ ਸੌਖਾ ਡਿਜ਼ਾਈਨ ਆ। ਤਿੰਨ ਕੁੰਡੇ ਬਣ ਗਏ। ਹੁਣ ਖੱਬੇ ਹੱਥ ਵਾਲੇ ਤਿੰਨਾਂ ਨੂੰ ਉਤਾਰ ਦਿਓ। ਰਾਈਟ ਸਾਈਡ ਹੈ, ਲਾਸਟ ਵਾਲਾ ਸਿੱਧਾ ਬੁਣ ਲਓ। ਹੁਣ ਆਪਾਂ ਰੋਂਗ ਸਾਈਡ ਆ ਗਏ। ਚੌਥੀ ਸਿਲਾਈ, ਇਹ ਸਿਲਾਈ ਸਾਰੀ ਆਪਾਂ ਪੁੱਠੀ ਬੁਣ ਲੈਣੀ ਹੈ। ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ, ਬਹੁਤ ਹੀ ਸੌਖਾ ਹੈ। ਹੁਣ ਆਪਾਂ ਦੁਬਾਰਾ ਰਿਪੀਟ ਕਰਾਂਗੇ। ਡਿਜ਼ਾਈਨ ਕੰਪਲੀਟ ਹੋ ਗਿਆ ਆਪਣਾ। ਹੁਣ ਫਿਰ ਉਸੇ ਤਰ੍ਹਾਂ ਹੀ ਪਹਿਲੀ ਸਿਲਾਈ ਜਿਵੇਂ ਪਾਈ ਸੀ, ਸਾਰੀ ਸਿੱਧੀ ਬਣਾ ਲਓ। ਸਾਰੀ ਸਿੱਧੀ ਸਿਲਾਈ ਬਣਾ ਲਈ ਆਪਾਂ। ਹੁਣ ਦੂਸਰੀ ਸਾਰੀ ਪੁੱਠੀ ਸਿਲਾਈ ਬਣਾ ਲਓ। ਦੂਸਰੀ ਸਿਲਾਈ ਆਪਾਂ ਪੁੱਠੀ ਬਣਾ ਲਈ ਸਾਰੀ। ਹੁਣ ਉਸੇ ਤਰ੍ਹਾਂ ਹੀ ਤੀਸਰੀ ਸਿਲਾਈ 'ਚ ਡਿਜ਼ਾਈਨ ਪਏਗਾ। ਇਸ ਤਰ੍ਹਾਂ ਬਣ ਜਾਂਦਾ ਨਿੱਕਾ ਨਿੱਕਾ ਡਿਜ਼ਾਈਨ। ਜੇ ਤੁਸੀਂ ਗੈਪ ਵੱਧ ਰੱਖਣਾ ਤਾਂ ਚਾਰ ਸਿਲਾਈਆਂ ਪਾ ਲਓ, ਦੋ ਸਿੱਧੀਆਂ ਪੁੱਠੀਆਂ। ਆਏ ਆਪਾਂ ਦੋ ਪਾਈਆਂ। ਕਈਆਂ ਨੂੰ ਸੰਘਣਾ ਪਸੰਦ ਹੁੰਦਾ ਡਿਜ਼ਾਈਨ, ਕਈਆਂ ਨੂੰ ਵਿਰਲਾ ਵਿਰਲਾ। ਇਹ ਆਪਾਂ ਦੋ ਦਾ ਗੈਪ ਰੱਖਿਆ, ਤੁਸੀਂ ਚਾਰ ਵੀ ਪਾ ਸਕਦੇ ਹੋ। ਪਹਿਲਾ ਕੁੰਡਾ ਸਿੱਧਾ ਸਲਿੱਪ ਕਰ ਲਿਆ, ਫਿਰ ਦੂਸਰਾ ਇਸ ਤਰ੍ਹਾਂ ਪੁੱਠਾ ਬੁਣ ਲੈਣਾ। ਇਹਨੂੰ ਲੂਜ਼ ਰੱਖਣਾ ਸੱਜੇ ਹੱਥ ਵਾਲੇ ਨੂੰ, ਖੱਬੇ ਵਾਲੇ ਨੂੰ ਉਤਾਰਨਾ ਨਹੀਂ। ਫਿਰ ਦੋ ਇਕੱਠੇ ਬੁਣ ਲੈਣੇ ਆ, ਫਿਰ ਇਹਨੂੰ ਵੀ ਲੂਜ਼ ਰੱਖਣਾ ਹੈ, ਇਹਨਾਂ ਦੋਨਾਂ ਨੂੰ ਨਹੀਂ ਉਤਾਰਨਾ ਹੁਣ। ਫਿਰ ਤਿੰਨੇ ਇਕੱਠੇ ਬੁਣ ਲੈਣੇ ਆ।
ਤਿੰਨ ਕੁੰਡੇ ਬਣ ਗਏ। ਹੁਣ ਉਹਨਾਂ ਤਿੰਨਾਂ ਨੂੰ ਉਤਾਰ ਦਿਓ ਸਿਲਾਈ ਤੋਂ। ਸਾਰੀ ਸਿਲਾਈ ਇਸ ਤਰ੍ਹਾਂ ਹੀ ਬਣਾਉਣੀ ਆਪਾਂ। ਇਹ ਦੂਸਰੀ ਵਾਰ ਰਿਪੀਟ ਹੋ ਜਾਊਗਾ, ਫਿਰ ਪੁੱਠੀ। ਇਸ ਤਰ੍ਹਾਂ ਬਣ ਜਾਂਦਾ ਇਹ ਡਿਜ਼ਾਈਨ। ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। Thank you.